ਵੱਡੀ ਅਪਡੇਟ ਏਅਰਪੋਰਟ ਅਥਾਰਟੀ ਇੰਡੀਆ ਦੇ ਵੱਲੋਂ ਆ ਰਹੀ ਹੈ। ਦੱਸ ਦਈਏ ਕਿ ਆਪਰੇਸ਼ਨ ਸੰਦੂਰ ਦੇ ਚੱਲਦਿਆਂ ਬੱਤੀ ਜਿਹੜੇ ਏਅਰਪੋਰਟ ਨੇ, ਉਹ ਇੰਡੀਆ ਦੇ ਬੰਦ ਕਰ ਦਿੱਤੇ ਗਏ ਸੀ, ਕਿਉਂਕਿ ਆਪਰੇਸ਼ਨ ਸੰਦੂਰ ਚੱਲ ਰਿਹਾ ਸੀ। ਜਿਹੜੀ ਹਵਾਈ ਉਡਾਨਾਂ ਸੀ, ਉਸ ਨੂੰ ਲੈ ਕੇ ਜਿਹੜਾ ਹੈ, ਉਹ ਬੰਦ ਕਰ ਦਿੱਤਾ ਗਿਆ ਸੀ। ਆਮ ਯਾਤਰੀਆਂ ਦੇ ਲਈ ਜਿਹੜੀ ਜਾਂ ਸੁਵਿਧਾ ਸੀ, ਉਸ ਨੂੰ ਰੋਕ ਦਿੱਤਾ ਗਿਆ ਸੀ। ਪੰਦਰਾਂ ਮਈ ਤੱਕ ਇਹ ਜਿਹੜੀ ਸੂਚਨਾ ਸੀ, ਉਹ ਦਿੱਤੀ ਗਈ ਸੀ ਕਿ ਪੰਦਰਾਂ ਮਈ ਤੱਕ ਇਹ ਹਵਾਈ ਅੱਡੇ ਜਿਹੜੇ ਨੇ, ਉਹ ਬੰਦ ਰਹਿਣਗੇ। ਬੱਤੀ ਹਵਾਈ ਅੱਡਿਆਂ ਦਾ ਜ਼ਿਕਰ ਜਿਹੜਾ ਕੀਤਾ ਗਿਆ ਸੀ। ਹੁਣ ਇੱਕ ਪ੍ਰੈਸ ਵਾਰਤਾ ਜਿਹੜੀ ਹੈ, ਅਥਾਰਟੀ ਵੱਲੋਂ ਕੀਤੀ ਗਈ ਹੈ। ਉਸ ਪ੍ਰੈਸ ਵਾਰਤਾ ਦੇ ਵਿੱਚ ਉਹਨਾਂ ਨੇ ਬੱਤੀ ਜਿਹੜੇ ਏਅਰਪੋਰਟ ਨੇ, ਉਹਨਾਂ ਦਾ ਜ਼ਿਕਰ ਕੀਤਾ। ਤੁਹਾਨੂੰ ਉਹਨਾਂ ਏਅਰਪੋਰਟਾਂ ਦੇ ਨਾਮ ਵੀ ਅਸੀਂ ਪੜ੍ਹ ਕੇ ਸੁਣਾ ਦਿੰਨੇ ਆ, ਜਿਨ੍ਹਾਂ ਦੇ ਵਿੱਚ ਚੰਡੀਗੜ੍ਹ, ਸ਼੍ਰੀਨਗਰ, ਅੰਮ੍ਰਿਤਸਰ, ਅੰਬਾਲਾ, ਹਿੰਡਨ, ਅਵੰਤੀਪੁਰ, ਸਰਵਾਵਾ, ਉਤਰਾਈ, ਆਦਮਪੁਰ, ਲੁਧਿਆਣਾ, ਕੁੱਲੂ ਮਨਾਲੀ, ਕਿਸ਼ਨਗੜ੍ਹ, ਪਟਿਆਲਾ, ਸ਼ਿਮਲਾ, ਕਾਂਗੜਾ, ਬਠਿੰਡਾ, ਜੈਸਲਮੇਰ, ਜੋਧਪੁਰ, ਬੀਕਾਨੇਰ, ਹਲਵਾਰਾ, ਪਠਾਨਕੋਟ, ਜੰਮੂ, ਲੇਹ, ਦੌਜ਼ੀ, ਮੁੰਦਰਾ, ਜਮਨਾਨਗਰ, ਰਾਜਕੋਟ, ਪ੍ਰੋਬ- ਪੋਰਬੰਦਰ, ਕੰਡਲਾ, ਕੇਸ਼ੋਡ, ਭੁੱਜ ਤੇ ਨਾਲਿਆ। ਇਹ ਸਾਰੇ ਜਿਹੜੇ ਏਅਰਪੋਰਟਸ ਇਸ ਵਿੱਚ ਸ਼ਾਮਲ ਸੀ। ਇਹਨਾਂ ਨੂੰ ਹੁਣ ਕੁਤਰ- ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਹੈ, ਉਹ ਖੋਲ੍ਹ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਵੀ ਯਾਤਰੀ ਸਫ਼ਰ ਕਰਨਾ ਚਾਹੁੰਦੇ ਨੇ, ਉਹ ਸਾ- ਸਾਡੀ ਜਿਹੜੀ ਵੈਬਸਾਈਟ ਨੇ, ਅਫੀਸ਼ੀਅਲ ਵੈਬਸਾਈਟਸ ਨੇ, ਉਹਨਾਂ ਉੱਪਰ ਧਿਆਨ ਰੱਖਣ। ਜੇਕਰ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਾਂ ਅਸੀਂ ਵੈਬਸਾਈਟ ਦੇ ਉੱਪਰ ਅਪਡੇਟ ਕਰ ਦਿਆਂਗੇ।